ਦਿਲ ਵਾਲਿਆਂ ਨੂੰ ਦਿੱਲੀ ਦਾ ਦਿਲ ਕਿਹਾ ਜਾਂਦਾ ਹੈ, ਦਿਲ ਵਾਲਿਆਂ ਨੂੰ ਦਿੱਲੀ ਦਾ ਦਿਲ ਕਿਹਾ ਜਾਂਦਾ ਹੈ ਤੇ ਦਿੱਲੀ ਦਾ ਦਿਲ ਚਾਂਦਨੀ ਚੌਂਕ ਹੈ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ। ਜਦੋਂ ਤੋਂ ਚਾਂਦਨੀ ਚੌਂਕ ਯਾਨੀ ਕਿ ਲਾਲ ਕਿਲੇ ਕਿਲੇ ਦੇ ਨੇੜੇ ਬਲਾਸਟ ਹੋਇਆ, ਉਸ ਤੋਂ ਬਾਅਦ ਹਰ ਪਾਸੇ ਇੱਕ ਤਣਾਅ ਹੈ, ਇੱਕ ਟੈਨਸ਼ਨ ਭਰਿਆ ਮਾਹੌਲ ਹੈ ਕਿ ਕਿਸ ਤਰੀਕੇ ਨਾਲ ਵਿਰਾਸਤੀ ਜਿਹੜਾ ਉਹ ਸਾਰਾ ਮੁਗਲਾਂ ਦੇ ਵੱਲੋਂ ਸਿਰਜਿਆ ਗਿਆ ਇਤਿਹਾਸ ਹੈ, ਕਿਸ ਤਰੀਕੇ ਨਾਲ ਉਸ ਨੂੰ ਨੁਕਸਾਨ ਪਹੁੰਚਾਇਆ ਗਿਆ, ਕਿੰਨੀਆਂ ਲਾਸ਼ਾਂ ਉੱਥੇ ਬਿਖਰ ਚੁੱਕੀਆਂ ਸਨ, ਕਿੰਨੇ ਲੋਕਾਂ ਦੀ ਜਾਨ ਚਲੀ ਗਈ ਹੈ ਤੇ ਕਿੰਨੇ ਲੋਕ ਜ਼ਖਮੀ ਹੋਏ ਨੇ, ਤੇ ਕਿਸ ਤਰੀਕੇ ਨਾਲ ਲਾਲ ਕਿਲੇ ਨੂੰ ਟਾਰਗੇਟ ਕਰਨ ਦੀ ਥਾਂ ਚਾਂਦਨੀ ਚੌਂਕ ਨੂੰ ਟਾਰਗੇਟ ਕੀਤਾ ਗਿਆ। ਸੋ ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਆਖਰਕਾਰ ਦਿੱਲੀ ਦੇ ਚਾਂਦਨੀ ਚੌਂਕ ਦਾ ਨਾਮ ਕਿਉਂ ਪਿਆ, ਕਿਸ ਨੇ ਦਿੱਲੀ ਦਾ ਚਾਂਦਨੀ ਚੌਂਕ ਬਣਾਇਆ ਤੇ ਆਖਰ ਲਾਲ ਕਿਲੇ ਦਾ ਪਹਿਲਾ ਨਾਮ ਕੀ ਸੀ ਤੇ ਹੁਣ ਚਾਂਦਨੀ ਚੌਂਕ ਦਾ ਨਾਮ ਬਦਲਣ ਦੀ ਮੰਗ ਕਿਉਂ ਉੱਠ ਰਹੀ ਹੈ। ਤਮਾਮ ਸਵਾਲਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਵਾਂਗੇ। ਦੱਸ ਦਈਏ ਕਿ ਲਾਲ ਕਿਲੇ ਦੇ ਨੇੜੇ ਚਾਂਦਨੀ ਚੌਂਕ ਬਿਲਕੁਲ ਸਾਹਮਣੇ ਇੱਕ ਕਾਰ ਬੰਬ ਧਮਾਕਾ ਹੁੰਦਾ ਹੈ, ਜਿਸ ਤੋਂ ਬਾਅਦ ਚੱਪੇ ਚੱਪੇ ਦੀ ਤਲਾਸ਼ੀ ਲਈ ਜਾਂਦੀ ਹੈ। ਪਰ ਅੱਜ ਇਹ ਗੱਲ ਦੱਸਾਂਗੇ ਕਿ ਆਖਰਕਾਰ ਚਾਂਦਨੀ ਚੌਂਕ ਜੋ ਕਿ ਮੁਗਲਾਂ ਦੇ ਸਮੇਂ ਤੋਂ ਨਹੀਂ ਬਲਕਿ ਅੱਜ ਦੇ ਸਮੇਂ ਦੇ ਵਿੱਚ ਵੀ ਉਸ ਦੀ ਵਿਰਾਸਤ ਨੂੰ ਉਸੇ ਤਰੀਕੇ ਨਾਲ ਸੰਭਾਲ ਕੇ ਰੱਖਿਆ ਹੋਇਆ ਹੈ, ਉਸੇ ਤਰੀਕੇ ਨਾਲ ਬਾਜ਼ਾਰ ਹੈ, ਉਸੇ ਤਰੀਕੇ ਨਾਲ ਉੱਥੇ ਦੁਕਾਨਾਂ ਨੇ ਤੇ ਜਿਹੜੀ ਪੁਰਾਣੀ ਕਲਾਕਾਰੀ ਕੀਤੀ ਗਈ ਹੈ ਉਹ ਵੀ ਸਾਰੀ ਉਸੇ ਤਰੀਕੇ ਨਾਲ ਹੂਬਹੂ ਤੁਹਾਨੂੰ ਨਜ਼ਰ ਆਵੇਗੀ। ਤੇ ਚਾਂਦਨੀ ਚੌਂਕ ਨੂੰ ਦਿੱਲੀ ਵਾਲਿਆਂ ਦਾ ਦਿਲ ਜਾਂ ਫਿਰ ਦਿੱਲੀ ਦਾ ਦਿਲ ਵੀ ਕਿਹਾ ਜਾਂਦਾ ਹੈ। ਚਾਂਦਨੀ ਚੌਂਕ ਦਾ ਇਹ ਨਾਮ ਚਾਂਦਨੀ ਚੌਂਕ ਹੀ ਕਿਉਂ ਰੱਖਿਆ ਗਿਆ ਸੀ? ਇਹ ਤਮਾਮ ਵੱਡੇ ਸਵਾਲ ਨੇ ਜਿਨ੍ਹਾਂ ਦਾ ਜਵਾਬ ਸੁਣਨਾ ਤੁਹਾਡੇ ਲਈ ਬੇਹੱਦ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਤੁਹਾਡੀ ਜਾਣਕਾਰੀ ਦੇ ਵਿੱਚ ਬਹੁਤ ਵਾਧਾ ਹੋਵੇਗਾ। ਜੇਕਰ ਤੁਸੀਂ ਦਿੱਲੀ ਦੇ ਵਿੱਚ ਰਹਿ ਰਹੇ ਹੋ ਤਾਂ ਵੀ ਜਾਣਕਾਰੀ ਤੁਹਾਡੇ ਲਈ ਅਹਿਮ ਹੈ ਤੇ ਜੇਕਰ ਤੁਸੀਂ ਪੰਜਾਬ ਦੇ ਵਾਸੀ ਹੋ ਤਾਂ ਵੀ ਇਹ ਤੁਹਾਡੇ ਲਈ ਜਾਣਕਾਰੀ ਬਹੁਤ ਅਹਿਮ ਹੈ। ਸੋ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਆਖਰਕਾਰ ਚਾਂਦਨੀ ਚੌਂਕ ਹੈ ਜਿਹੜਾ, ਉਸ ਨੂੰ ਇੱਕ ਮੁਗਲ ਰਾਜਕੁਮਾਰੀ ਨੇ ਡਿਜ਼ਾਈਨ ਕੀਤਾ ਸੀ ਆਪਣੇ ਸ਼ੌਂਕ ਦੇ ਲਈ। ਤਾਂ ਉਸ ਤੋਂ ਬਾਅਦ ਇੱਥੇ ਬਾਜ਼ਾਰਾਂ ਦੇ ਵਿੱਚ ਨਹਿਰਾਂ ਵਗਦੀਆਂ ਸਨ, ਨਹਿਰਾਂ ਦਾ ਕੀ ਬਣਿਆ, ਉਹ ਤਲਾਅ ਕਿੱਥੇ ਗਿਆ, ਸਾਰੇ ਸਵਾਲਾਂ ਦੇ ਜਵਾਬ ਇਸ ਵੀਡੀਓ ਰਾਹੀਂ ਤੁਹਾਨੂੰ ਦੇਣ ਦੀ ਕੋਸ਼ਿਸ਼ ਕਰਾਂਗੇ। ਦਿੱਲੀ, ਖਾਸ ਕਰਕੇ ਪੁਰਾਣੀ ਦਿੱਲੀ, ਜਿਸ ਨੂੰ ਕਿ ਮੁਗਲ ਕਾਲ ਦੇ ਵਿੱਚ ਕਈ ਵਿਲੱਖਣ ਜਿਹੜੇ ਕਲਾਕ੍ਰਿਤੀਆਂ ਨੇ ਉੱਥੇ ਵੇਖਣ ਨੂੰ ਮਿਲਦੀਆਂ ਸੀ, ਕਿਉਂਕਿ ਮੁਗਲ ਸਮਾਜ ਦੇ ਵੱਲੋਂ ਉਸ ਨੂੰ ਇਸ ਤਰੀਕੇ ਨਾਲ ਸਿੰਚਿਆ ਗਿਆ ਸੀ ਕਿ ਮੁਗਲਾਂ ਦੇ ਦੌਰ ਦੀ ਯਾਦ ਅੱਜ ਵੀ ਉਹ ਸਾਰੀਆਂ ਕਲਾਕ੍ਰਿਤੀਆਂ ਸਾਨੂੰ ਦਿਵਾਉਂਦੀਆਂ ਨੇ। ਤੇ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਲੋਕਾਂ ਦੇ ਮਨ ਨੂੰ ਭਾਉਣ ਲਈ ਵਿਦੇਸ਼ੀ ਜਿਹੜੇ ਸੈਲਾਨੀ ਆਉਂਦੇ ਸੀ ਵਿਦੇਸ਼ ਤੋਂ, ਉਹਨਾਂ ਦੇ ਮਨ ਨੂੰ ਭਾਉਣ ਦੇ ਲਈ ਇਹ ਚਾਂਦਨੀ ਚੌਂਕ ਇੱਕ ਅਜਿਹਾ ਸੈਰ ਸਪਾਟੇ ਵਾਲੀ ਜਗ੍ਹਾ ਬਣ ਗਿਆ ਸੀ ਜਿਸ ਨੂੰ ਕੋਈ ਵੀ ਜਾ ਕੇ ਅਣਦੇਖਾ ਨਹੀਂ ਕਰ ਸਕਦਾ ਸੀ। ਚਾਹੇ ਕੋਈ ਵੀ ਸੈਲਾਨੀ ਆਵੇ, ਚਾਂਦਨੀ ਚੌਂਕ ਜ਼ਰੂਰ ਜਾਂਦਾ ਸੀ ਤੇ ਉੱਥੇ ਸ਼ਾਪਿੰਗ ਵੀ ਜ਼ਰੂਰ ਕਰਦਾ ਸੀ। ਅੱਜ ਵੀ ਚਾਂਦਨੀ ਚੌਂਕ ਦੇ ਵਿੱਚ ਭੀੜ ਤੁਸੀਂ ਵੇਖ ਸਕਦੇ ਹੋਵੋਗੇ ਕਿ ਕਿਸ ਤਰੀਕੇ ਨਾਲ ਉੱਥੇ ਭੀੜ ਲੱਗੀ ਰਹਿੰਦੀ ਹੈ। ਸੋ ਜੇਕਰ ਅਸੀਂ ਚਾਂਦਨੀ ਚੌਂਕ ਦੇ ਸਭ ਤੋਂ ਪ੍ਰਸਿੱਧ ਬਾਜ਼ਾਰ ਦੀ ਗੱਲ ਕਰੀਏ ਤਾਂ ਚਾਂਦਨੀ ਚੌਂਕ ਹੈ ਜਿਹੜਾ ਦਿੱਲੀ ਦਾ ਸਭ ਤੋਂ ਪ੍ਰਸਿੱਧ ਬਾਜ਼ਾਰ ਹੈ, ਬਹੁਤ ਫੇਮਸ ਬਾਜ਼ਾਰ ਹੈ ਤੇ ਉੱਥੇ ਹਰ ਇੱਕ ਚੀਜ਼ ਤੁਹਾਨੂੰ ਬਾਖੂਬੀ ਮਿਲ ਜਾਵੇਗੀ।
chandnichownk ਰਾਸ਼ਟਰੀ ਰਾਜਧਾਨੀ ਦੇ ਸਭ ਤੋਂ ਪ੍ਰਸਿੱਧ ਬਾਜ਼ਾਰਾਂ ਦੇ ਵਿੱਚੋਂ ਇੱਕ ਹੈ ਤੇ ਆਉਣ ਵਾਲੇ ਸੈਲਾਨੀ ਇੱਥੇ ਖਰੀਦਦਾਰੀ ਕਰਨਾ ਬੇਹੱਦ ਪਸੰਦ ਕਰਦੇ ਨੇ। ਖਾਸ ਕਰਕੇ ਕੁੜੀਆਂ ਦੇ ਜਦੋਂ ਜਿਹੜਾ ਵਿਆਹ ਦਾ ਸਮਾਨ ਹੁੰਦਾ ਉਹ ਇੱਥੇ ਬਹੁਤ ਵੱਡੀ ਮਾਤਰਾ ਦੇ ਵਿੱਚ ਮਿਲਦਾ ਹੈ। ਅਲੱਗ-ਅਲੱਗ ਬ੍ਰਾਂਡ ਦੇ ਹਰ ਇੱਕ ਸਮਾਨ ਤੁਹਾਨੂੰ ਇੱਥੇ ਬਾਖੂਬੀ ਮਿਲੇਗਾ। ਕਮਾਲ ਦੀ ਗੱਲ ਤਾਂ ਇਹ ਹੈ ਕਿ ਬਾਜ਼ਾਰ ਅੱਜ ਦਾ ਨਹੀਂ ਹੈ, ਬਲਕਿ ਮੁਗਲਾਂ ਦੇ ਸਮੇਂ ਦਾ ਹੈ। ਮੁਗਲ ਕਾਲ ਤੋਂ ਇਹ ਬਾਜ਼ਾਰ ਇੱਥੇ ਇਸੇ ਤਰੀਕੇ ਨਾਲ ਲੱਗਦਾ ਆ ਰਿਹਾ ਹੈ ਤੇ ਇਸ ਨੂੰ ਸਾਰੀਆਂ ਔਰਤਾਂ ਵਾਂਗ ਮੁਗਲ ਬਾਦਸ਼ਾਹ ਸ਼ਾਹਜਹਾਂ ਦੀ ਧੀ ਦੇ ਲਈ ਬਣਾਇਆ ਗਿਆ ਸੀ। ਕਿਹਾ ਜਾਂਦਾ ਹੈ ਕਿ ਸ਼ਾਹਜਹਾਂ ਦੀ ਧੀ ਨੂੰ ਜਿਹੜਾ ਖਰੀਦਦਾਰੀ ਕਰਨ ਦਾ, ਸਜਣ ਸਵਰਨ ਦਾ ਬਹੁਤ ਸ਼ੌਂਕ ਸੀ ਤੇ ਜਦੋਂ ਉਹ ਦਿੱਲੀ ਸ਼ਿਫਟ ਹੋਏ ਸਨ, ਆਗਰਾ ਤੋਂ ਦਿੱਲੀ ਆਉਣ ਦੀ ਸ਼ਾਹਜਹਾਂ ਨੇ ਯੋਜਨਾ ਬਣਾਈ ਸੀ, ਤਾਂ ਉਹਨਾਂ ਨੇ ਪੂਰਾ ਇੱਕ ਸ਼ਹਿਰ ਵਸਾ ਦਿੱਤਾ ਸੀ, ਕਿਉਂਕਿ ਕਿਲ੍ਹਾ ਬਣਾਇਆ ਗਿਆ ਸੀ ਜਿਸ ਨੂੰ ਕਿ ਕਿਲ੍ਹਾ ਮੁਬਾਰਕ ਕਿਹਾ ਜਾਂਦਾ ਹੈ। ਕਿਲ੍ਹਾ ਮੁਬਾਰਕ ਤੋਂ ਬਾਅਦ ਉਸਨੇ ਪੁਰਾਣੀ ਜਿਹੜੀ ਯਾਤਰਾ ਨੂੰ, ਆਪਣੇ ਪੁਰਾਣੇ ਇੱਕ ਤਰੀਕੇ ਨੂੰ ਸੰਭਾਲ ਕੇ ਰੱਖਣ ਦੇ ਖਾਤਰ ਦਿੱਲੀ ਦੀ ਜਿਹੜੀ ਕਲਾਕ੍ਰਿਤੀ ਹੈ ਜਾਂ ਚਾਂਦਨੀ ਚੌਂਕ ਦਾ ਜਿਹੜਾ ਨੇੜੇ ਦਾ ਹਿੱਸਾ ਹੈ, ਇਸ ਤਰੀਕੇ ਨਾਲ ਡਿਜ਼ਾਈਨ ਕੀਤਾ ਸੀ ਜਿਹੜਾ ਕਿ ਮੁਗਲਾਂ ਦੇ ਨਾਲ ਮੇਲ ਜੋਲ ਖਾਂਦਾ ਸੀ। ਸੋ ਤੁਹਾਨੂੰ ਦੱਸ ਦਿੰਦੇ ਕਿ ਸ਼ਾਹ ਸ਼ਾਹਜ਼ਾਬਾਦ ਦਾ ਜਿਹੜਾ ਵਸੇਬਾ ਹੈ, ਯਾਨੀ ਕਿ ਚਾਂਦਨੀ ਚੌਂਕ ਦਾ ਨਾਮ ਪਹਿਲਾਂ ਸ਼ਾਹਜ਼ਾਬਾਦ ਸੀ, ਉਸ ਨੂੰ ਬਣਾਇਆ ਗਿਆ ਸੀ ਉੱਨੀ ਸੌ ਅਠੱਤੀ, ਸੋਲਾਂ ਸੌ ਅਠੱਤੀ ਦੇ ਵਿੱਚ ਇਸ ਦਾ ਕੰਮ ਸ਼ੁਰੂ ਹੋਇਆ ਸੀ ਤੇ ਸੋਲਾਂ ਸੌ ਅਠਤਾਲੀ ਤੱਕ ਇਹਦਾ ਕੰਮ ਜਿਹੜਾ ਪੂਰਾ ਪੂਰਾ ਹੋ ਚੁੱਕਾ ਸੀ। ਉਸ ਤੋਂ ਬਾਅਦ ਇੱਕ ਕਿਲ੍ਹਾ ਬਣਾਇਆ ਗਿਆ ਜਿਸ ਨੂੰ ਕਿਲ੍ਹਾ ਮੁਬਾਰਕ ਕਿਹਾ ਜਾਂਦਾ ਹੈ, ਪਰ ਅੱਜ ਕੱਲ੍ਹ ਉਸ ਨੂੰ ਲਾਲ ਕਿਲ੍ਹੇ ਦੇ ਨਾਮ ਨਾਲ ਜਾਣਿਆ ਜਾਂਦਾ, ਜਿਹੜਾ ਕਿ ਚਾਂਦਨੀ ਚਾਂਦਨੀ ਚੌਂਕ ਦੇ ਬਿਲਕੁਲ ਸਾਹਮਣੇ ਹੈ। ਤਾਂ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਖਰਕਾਰ ਸ਼ਾਹਜਹਾਂ ਪਰਿਵਾਰ ਜਦੋਂ ਦਿੱਲੀ ਆਇਆ, ਦਿੱਲੀ ਆ ਕੇ ਵਸਿਆ, ਤਾਂ ਸ਼ਾਹਜਹਾਂ ਦੀ ਧੀ ਜਿਹੜੀ ਜਹਾਂ ਆਰਾ ਸੀ, ਉਸ ਨੂੰ ਖਰੀਦਦਾਰੀ ਦਾ ਸ਼ੌਂਕ ਸੀ। ਖਰੀਦਦਾਰੀ ਕਰਨ ਲਈ ਦੂਰ ਦੂਰ ਦੇ ਬਾਜ਼ਾਰਾਂ ਦੇ ਵਿੱਚ ਜਾਂਦੀ ਸੀ। ਜਿਵੇਂ ਹੀ ਸ਼ਾਹਜਹਾਂ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸਨੇ ਸੋਚਿਆ ਕਿ ਕਿਉਂ ਨਾ ਮੈਂ ਆਪਣੇ ਆਲੇ ਦੁਆਲੇ ਹੀ, ਇਸ ਮਹਿਲ ਦੇ ਆਲੇ ਦੁਆਲੇ ਇੱਕ ਬਾਜ਼ਾਰ ਬਣਾ ਦੇਵਾਂ, ਜਿੱਥੇ ਮੇਰੀ ਧੀ ਸਕੂਨ ਨਾਲ ਸ਼ਾਪਿੰਗ ਕਰ ਸਕੇਗੀ, ਸਕੂਨ ਨਾਲ ਖਰੀਦਦਾਰੀ ਕਰ ਸਕੇਗੀ ਤੇ ਕੋਈ ਟੈਨਸ਼ਨ ਨਹੀਂ ਹੋਵੇਗੀ। ਤਾਂ ਜਦੋਂ ਇਸ ਗੱਲ ਦਾ ਪਤਾ ਜਹਾਂ ਆਰਾ ਨੂੰ ਲੱਗਾ ਕਿ ਉਸਦੇ ਪਿਤਾ ਦੇ ਵੱਲੋਂ ਇੱਕ ਯੋਜਨਾ ਬਣਾਈ ਜਾ ਰਹੀ ਹੈ ਇੱਥੇ ਇੱਕ ਬਾਜ਼ਾਰ ਨੂੰ ਬਣਾਉਣ ਦੀ, ਤਾਂ ਉਸਨੇ ਆਪਣੇ ਪਿਤਾ ਨੂੰ ਕਿਹਾ ਕਿ ਸਾਰਾ ਡਿਜ਼ਾਈਨ ਮੈਂ ਖੁਦ ਕਰਾਂਗੀ, ਆਪਣੇ ਤਰੀਕੇ ਨਾਲ ਬਾਜ਼ਾਰ ਨੂੰ ਡਿਜ਼ਾਈਨ ਕਰਾਂਗੇ। ਤਾਂ ਉਹਨਾਂ ਦੇ ਵੱਲੋਂ ਖਾਸ ਯੋਜਨਾ ਬਣਾਉਣ ਤੋਂ ਬਾਅਦ ਪੂਰਾ ਜਿਹੜਾ ਚਾਂਦਨੀ ਚੌਂਕ ਹੈ ਉਸ ਦਾ ਵਿਸਥਾਰ ਕੀਤਾ ਗਿਆ, ਡਿਜ਼ਾਈਨ ਕੀਤਾ ਗਿਆ ਤੇ ਉਸੇ ਤਰੀਕੇ ਨਾਲ ਇਸ ਨੂੰ ਬਣਾਇਆ ਗਿਆ। ਤਾਂ ਉਸ ਤੋਂ ਬਾਅਦ ਸੋਲਾਂ ਸੌ ਪੰਜਾਹ ਦੇ ਦਹਾਕੇ ਦੇ ਵਿੱਚ ਸ਼ਾਹੀ ਬਾਜ਼ਾਰ ਕਿਲ੍ਹੇ ਦੇ ਬਿਲਕੁਲ ਸਾਹਮਣੇ ਬਣਾ ਦਿੱਤਾ ਗਿਆ ਸੀ ਤੇ ਇਤਿਹਾਸਕਾਰਾਂ ਮੁਤਾਬਕ ਇਹ ਬਾਜ਼ਾਰ ਚਾਲੀ ਗਜ ਚੌੜਾ ਅਤੇ ਪੰਜ ਸੌ ਵੀਹ ਗਜ ਲੰਬਾ ਸੀ। ਬਾਜ਼ਾਰ ਦੇ ਵਿੱਚ ਕੁੱਲ ਉਦੋਂ ਛੇ ਪੰਦਰਾਂ ਸੌ ਸੋਲਾਂ ਪੰਦਰਾਂ ਸੌ ਸੱਠ ਦੁਕਾਨਾਂ ਸਨ, ਜਿਹੜੇ ਕਿ ਆਪਣੇ ਆਪ ਦੇ ਵਿੱਚ ਬਹੁਤ ਮਹੱਤਵਪੂਰਨ ਸੰਖਿਆ ਸੀ। ਤਾਂ ਉੱਥੇ ਹਰ ਇੱਕ ਚੀਜ਼ ਉਪਲਬਧ ਸੀ, ਜਿਵੇਂ ਕਿ ਅੱਜ ਹਰ ਇੱਕ ਚੀਜ਼ ਤੁਹਾਨੂੰ ਚਾਂਦਨੀ ਚੌਂਕ ਦੇ ਵਿੱਚ ਮਿਲ ਜਾਂਦੀ ਹੈ, ਉਸੇ ਤਰੀਕੇ ਨਾਲ ਪਹਿਲੇ ਸਮੇਂ ਦੇ ਵਿੱਚ ਵੀ ਹਰ ਇੱਕ ਚੀਜ਼ ਤੁਹਾਨੂੰ ਇੱਕ ਮਾਰਕੀਟ ਦੇ ਵਿੱਚ ਹੀ ਮਿਲ ਜਾਂਦੀ ਸੀ।
ਜਹਾਂਆਰਾ ਦੇ ਡਿਜ਼ਾਈਨ ਕੀਤੇ ਬਾਜ਼ਾਰ ਦਾ ਨਾਮ ਚਾਂਦਨੀ ਚੌਂਕ ਰੱਖਣ ਪਿੱਛੇ ਇੱਕ ਕਾਫੀ ਦਿਲਚਸਪ ਕਹਾਣੀ ਹੈ। ਕਿਹਾ ਜਾਂਦਾ ਹੈ ਕਿ ਜਿੱਥੇ ਚਾਂਦਨੀ ਚੌਂਕ ਹੈ, ਉੱਥੇ ਇੱਕ ਨਹਿਰ ਜਾਂਦੀ ਸੀ ਤੇ ਉੱਥੇ ਹੀ ਇੱਕ ਤਲਾਬ ਵੀ ਸੀ। ਤੇ ਇਹ ਵੀ ਗੱਲ ਮੰਨੀ ਜਾਂਦੀ ਹੈ ਕਿ ਜਦੋਂ ਮੁਗਲਾਂ ਨੇ ਇਸ ਨੂੰ ਬਣਾਇਆ ਸੀ ਤਾਂ ਅਰਧ ਗੋਲਾਕਾਰ ਦਾ ਸੀ, ਯਾਨੀ ਕਿ ਪੂਰਾ ਨਹੀਂ ਸੀ, ਅਰਧ ਗੋਲਾਕਾਰ ਦਾ ਸੀ। ਅੱਧੇ ਚੰਦ ਦੇ ਵਾਂਗੂ ਇਸ ਦਾ ਜਿਹੜਾ ਰੂਪ ਸੀ, ਉਸ ਤਰੀਕੇ ਨਾਲ ਇਸ ਨੂੰ ਦਿੱਤਾ ਗਿਆ ਸੀ। ਤੇ ਉੱਥੇ ਇਸ ਜਿਹੜੀ ਸ਼ਾਹੀ ਨਹਿਰ ਅਤੇ ਤਲਾਅ ਨੂੰ ਯਮੁਨਾ ਨਦੀ ਦਾ ਪਾਣੀ ਮਿਲਦਾ ਸੀ। ਜਦੋਂ ਜਦੋਂ ਰਾਤ ਨੂੰ ਚੰਦ ਦੀ ਰੌਸ਼ਨੀ ਤਲਾਅ ਤੇ ਨਹਿਰ ਤੇ ਪੈਂਦੀ ਸੀ ਤਾਂ ਬਹੁਤ ਸੋਹਣਾ ਇੱਕ ਚੰਦਨ ਦੇ ਆਕਾਰ ਵਰਗਾ, ਜਾਂ ਕਹਿ ਲਈਏ ਚੰਦ ਦੇ ਆਕਾਰ ਵਰਗਾ, ਇੱਕ ਬਹੁਤ ਸਾਰਾ ਵਿਲੱਖਣ ਨਜ਼ਾਰਾ ਦੇਖਣ ਨੂੰ ਮਿਲਦਾ ਸੀ। ਪੂਰੇ ਬਾਜ਼ਾਰ ਦੇ ਵਿੱਚ ਚੰਦ ਦੀ ਰੌਸ਼ਨੀ ਪੈਂਦੀ ਸੀ ਤੇ ਪੂਰਾ ਬਾਜ਼ਾਰ ਉਸ ਰੌਸ਼ਨੀ ਨਾਲ ਚਮਕਦਾ ਸੀ, ਜਿਸ ਕਰਕੇ ਇਸ ਨੂੰ ਚਾਂਦਨੀ ਚੌਂਕ ਦਾ ਨਾਮ ਦਿੱਤਾ ਗਿਆ ਤੇ ਚਾਂਦਨੀ ਚੌਂਕ ਦੇ ਨਾਮ ਨਾਲ ਅੱਜ ਵੀ ਇਹ ਬਾਜ਼ਾਰ ਪੂਰੀ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਹੈ। ਤੇ ਮੁਗਲ ਬਾਦਸ਼ਾਹ ਸ਼ਾਹਜਹਾਂ ਨੇ ਸ਼ਾਹਜਹਾਂਬਾਦ ਦੀ ਸਥਾਪਨਾ ਕੀਤੀ, ਲਾਲ ਕਿਲਾ ਬਣਾਇਆ। ਉਸ ਦੀ ਧੀ ਜਹਾਂ ਆਰਾ ਨੇ ਚਾਂਦਨੀ ਚੌਂਕ ਬਾਜ਼ਾਰ ਆਪਣੇ ਹੱਥਾਂ ਨਾਲ ਡਿਜ਼ਾਈਨ ਕੀਤਾ ਤੇ ਇੱਕ ਸਿਰੇ ਤੇ ਉਸ ਦੀ ਬੇਗਮ ਫਾਤਿਮਾ ਪੁਰੀ ਦੇ ਵੱਲੋਂ ਇੱਕ ਮਸਜਿਦ ਬਣਾਈ ਗਈ ਸੀ, ਜਿੱਥੇ ਅੱਜ ਵੀ ਫਾਤਿਮਾ ਇਹ ਮਸਜਿਦ ਹੈ ਜਿਹੜੀ ਅੱਜ ਵੀ ਉੱਥੇ ਮੌਜੂਦ ਹੈ, ਜਿਸ ਨੂੰ ਕਿ ਫਾਤਿਮਾ ਪੁਰੀ ਮਸਜਿਦ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਤੇ ਨਹਿਰ ਨੂੰ ਢੱਕਣ ਦੇ ਲਈ ਉੱਤੇ ਦੁਕਾਨਾਂ ਬਣਾ ਦਿੱਤੀਆਂ ਗਈਆਂ ਸਨ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਾਂ ਪਿਛਲੇ ਲੰਬੇ ਸਮੇਂ ਦੇ ਵਿੱਚ ਕੋਈ ਵੀ ਨਹਿਰ ਜਾਂ ਤਲਾਅ ਉੱਥੇ ਵੇਖਣ ਨੂੰ ਨਹੀਂ ਮਿਲਦਾ। ਸੋ ਜਦੋਂ ਇਹ ਦਿੱਲੀ ਵਾਂਗ ਚਾਂਦਨੀ ਚੌਂਕ ਮਾਰਕੀਟ ਮੁਗਲ ਆਰਕੀਟੈਕਚਰ ਅਤੇ ਸੱਭਿਆਚਾਰ ਨੂੰ ਜਿਹੜੀ ਪਹਿਚਾਣ ਹੈ ਉਸ ਨੂੰ ਬਰਕਰਾਰ ਰੱਖਦੀ ਹੈ, ਤਾਂ ਉੱਥੇ ਹੀ ਜਿਹੜੀ ਇਸ ਦੇ ਨੀਚੇ ਨਹਿਰ ਸੀ ਅਤੇ ਤਲਾਅ ਸੀ, ਉਹਨਾਂ ਨੂੰ ਢੱਕ ਦਿੱਤਾ ਗਿਆ ਸੀ। ਚਾਂਦਨੀ ਚੌਂਕ ਜਿਹੜੀ ਮਾਰਕੀਟ ਹੈ, ਭਾਰਤੀ ਇਤਿਹਾਸ ਦੇ ਵਿੱਚ ਮਹੱਤਵਪੂਰਨ ਘਟਨਾਵਾਂ ਵੇਖੀਆਂ ਜਾਂਦੀਆਂ ਨੇ। ਹਾਲਾਂਕਿ ਸਮੇਂ ਦੇ ਨਾਲ ਚਾਂਦਨੀ ਚੌਂਕ ਦੀ ਮੁਰੰਮਤ ਵੀ ਕਰਵਾਈ ਜਾਂਦੀ ਹੈ ਜਾਂ ਤਾਂ ਜੋ ਉਸ ਦਾ ਜਿਹੜਾ ਸੁੰਦਰਤਾ ਹੈ, ਉਸ ਦਾ ਜਿਹੜਾ ਸੁੰਦਰੀਕਰਨ ਹੈ, ਉਸ ਤਰੀਕੇ ਨਾਲ ਬਰਕਰਾਰ ਰਹੇ, ਉਸ ਦੀ ਜਿਹੜੀ ਸਜਾਵਟ ਉਸ ਦੇ ਵਿੱਚ ਕੋਈ ਵੀ ਕਮੀ ਨਾ ਆਵੇ। ਸੋ ਚਾਂਦਨੀ ਚੌਂਕ ਦੇ ਵਿੱਚ ਜਿਹੜੀ ਨਹਿਰ ਸੀ, ਉਸ ਨਹਿਰ ਨੂੰ ਅਤੇ ਤਲਾਅ ਨੂੰ ਭਰ ਦਿੱਤਾ ਗਿਆ ਸੀ ਸੀਮਿੰਟ ਦੇ ਨਾਲ, ਉਸ ਦੇ ਉੱਤੇ ਦੁਕਾਨਾਂ ਬਣਾਈਆਂ ਗਈਆਂ ਸਨ। ਹੋਰ ਵੀ ਜ਼ਿਆਦਾ ਸਮੇਂ ਦੇ ਨਾਲ ਨਾਲ ਵਿਸਥਾਰ ਹੁੰਦਾ ਗਿਆ। ਤਾਂ ਇਸ ਤਰੀਕੇ ਨਾਲ ਦੁਕਾਨਾਂ ਬਣਾਉਣ ਤੋਂ ਬਾਅਦ ਪੂਰਾ ਬਾਜ਼ਾਰ ਹੈ ਉਹ ਇੱਕ ਚਾਂਦਨੀ ਚੌਂਕ ਦੇ ਰੂਪ ਦੇ ਵਿੱਚ ਆ ਜਾਂਦਾ ਹੈ। ਨਹਿਰਾਂ ਦਾ ਤੇ ਤਲਾਅ ਦੇ ਉੱਤੇ ਹੀ ਬਹੁਤ ਸਾਰੀਆਂ ਦੁਕਾਨਾਂ ਤੁਹਾਨੂੰ ਵੇਖਣ ਨੂੰ ਮਿਲ ਜਾਣਗੀਆਂ। ਜੇਕਰ ਤੁਸੀਂ ਵੀ ਚਾਂਦਨੀ ਚੌਂਕ ਜਾਣਾ ਚਾਹੁੰਦੇ ਹੋ, ਚਾਂਦਨੀ ਚੌਂਕ ਜਾਂ ਗਏ, ਤੁਸੀਂ ਖੂਬ ਅੰਦਾਜ਼ਾ ਲਗਾ ਸਕਦੇ ਹੋ ਕਿ ਰਾਤ ਨੂੰ ਚਾਂਦਨੀ ਚੌਂਕ ਦਾ ਨਜ਼ਾਰਾ ਕਿੰਨਾ ਕੁ ਸ਼ਾਨਦਾਰ ਹੁੰਦਾ ਹੈ। ਦਿਨ ਦੇ ਵਿੱਚ ਵੀ ਭੀੜ ਭਾੜ ਹੁੰਦੀ ਹੈ ਤੇ ਰਾਤ ਦਾ ਨਜ਼ਾਰਾ ਤਾਂ ਹੋਰ ਵੀ ਸ਼ਾਨਦਾਰ ਤੇ ਦਿਲ ਖਿੱਚਵਾਂ ਹੁੰਦਾ ਹੈ, ਰੂਹ ਨੂੰ ਸਕੂਨ ਦੇਣ ਵਾਲਾ ਹੁੰਦਾ ਹੈ। ਤੇ ਇਹ ਸੀ ਚਾਂਦਨੀ ਚੌਂਕ ਦੀ ਉਹ ਕਹਾਣੀ ਜਿਹੜੀ ਕਿ ਦਿਲਚਸਪ ਹੈ, ਹਰ ਇੱਕ ਭਾਰਤੀ ਨੂੰ, ਹਰ ਇੱਕ ਪੰਜਾਬੀ ਨੂੰ ਜਾਣਨੀ ਬੇਹੱਦ ਜ਼ਰੂਰੀ ਹੈ, ਕਿਉਂਕਿ ਦਿੱਲੀ ਦਾ ਜ਼ਿਕਰ ਆਉਂਦਾ ਹੈ ਤਾਂ ਦਿੱਲੀ ਨੂੰ ਦਿਲ ਵਾਲਿਆਂ ਦੀ ਦਿੱਲੀ ਕਿਹਾ ਜਾਂਦਾ ਹੈ, ਪਰ ਜੇਕਰ ਦਿੱਲੀ ਦੇ ਦਿਲ ਦੀ ਗੱਲ ਕਰਦੇ ਹਾਂ ਤਾਂ ਉਹ ਰਾਜਧਾਨੀ ਦਾ ਜਿਹੜਾ ਚਾਂਦਨੀ ਚੌਂਕ ਹੈ, ਉਹ ਉਸ ਦੀ ਦਿਲ ਦੀ ਧੜਕਣ ਹੈ ਜਾਂ ਫਿਰ ਦਿਲ ਕਿਹਾ ਜਾਂਦਾ ਹੈ। ਸੋ ਇੱਥੇ ਹੀ ਹੁਣ ਇਸ ਚਾਂਦਨੀ ਚੌਂਕ ਦੇ ਨਾਮ ਨੂੰ ਬਦਲਣ ਦੀ ਮੰਗ ਵੀ ਉੱਠ ਰਹੀ ਹੈ।
ਕਿਉਂਕਿ ਸਿੱਖ ਇਤਿਹਾਸ ਦੇ ਮੁਤਾਬਕ ਜਾਂ ਸਿੱਖਾਂ ਦੇ ਮੁਤਾਬਕ ਨੌਵੇਂ ਪਾਤਸ਼ਾਹ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਸੀਸ ਉਹਨਾਂ ਨੇ ਆਪਣਾ ਦਿੱਤਾ ਸੀ ਹਿੰਦੂਆਂ ਦੀ ਰੱਖਿਆ ਲਈ, ਉਹ ਇਸੇ chandnichownk ਦੇ ਵਿੱਚ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਸੀ। ਜਿਸ ਤੋਂ ਬਾਅਦ ਹੁਣ ਸਿੱਖ ਇਤਿਹਾਸ ਦੇ ਵਿੱਚ ਸਿੱਖ ਇਤਿਹਾਸਕਾਰਾਂ ਵੱਲੋਂ ਜਾਂ ਸਿੱਖ ਪੰਥ ਦੇ ਵੱਲੋਂ, ਸਿੱਖ ਕੌਮ ਦੇ ਵੱਲੋਂ ਮੰਗ ਕੀਤੀ ਜਾਂਦੀ ਹੈ ਕਿ chandnichownk ਦਾ ਨਾਮ ਬਦਲ ਕੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਰੱਖਿਆ ਜਾਵੇ, ਕਿਉਂਕਿ ਉੱਥੇ ਗੁਰਦੁਆਰਾ ਸੀਸਗੰਜ ਸਾਹਿਬ ਵੀ ਸੁਸ਼ੋਭਿਤ ਹੈ, ਜਿੱਥੇ ਕਿ ਸੰਗਤ ਜਾ ਕੇ ਨਤਮਸਤਕ ਹੁੰਦੀ ਹੈ ਤੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਂਦੀ ਹੈ। ਸੋ ਇਹ ਸਾਰੀ ਕਹਾਣੀ ਹੈ chandnichownk ਦੀ, chandnichownk ਉਸ ਲਾਲ ਕਿਲੇ ਦੀ ਜਿਸ ਨੂੰ ਕਿ ਕਿਲਾ ਮੁਬਾਰਕ ਕਿਹਾ ਜਾਂਦਾ ਹੈ, ਤੇ ਹੁਣ ਨਾਮ ਬਦਲਣ ਦੀ ਮੰਗ ਉੱਠ ਰਹੀ ਹੈ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਆਖਰਕਾਰ ਨਾਮ ਬਦਲਿਆ ਜਾਂਦਾ ਜਾਂ ਫਿਰ ਨਹੀਂ। ਇਹ ਤਾਂ ਰਾਜਨੀਤਿਕ ਗੱਲਾਂ ਨੇ, ਪਰ ਤੁਹਾਨੂੰ ਇਹ ਕਹਾਣੀ ਕਿਸ ਤਰੀਕੇ ਦੀ ਲੱਗੀ, ਤੁਹਾਨੂੰ ਕਿਹੜੀ-ਕਿਹੜੀ ਜਾਣਕਾਰੀ ਮਿਲੀ ਹੈ, ਹੋਰ ਕਿਸ ਤਰੀਕੇ ਤੁਸੀਂ ਸਟੋਰੀਆਂ ਜਾਣਨਾ ਚਾਹੁੰਦੇ ਹੋ, ਕੋਈ ਪੰਜਾਬ ਦੇ ਇਤਿਹਾਸ ਨਾਲ ਸੰਬੰਧਿਤ ਸਟੋਰੀ ਜਾਣਨਾ ਚਾਹੁੰਦੇ ਹੋ, ਦਿੱਲੀ ਦੇ ਕਿਸੇ ਹੋਰ ਚੌਂਕ ਨਾਲ ਸੰਬੰਧਿਤ, ਕਿਸੇ ਮਾਰਕੀਟ ਨਾਲ ਸੰਬੰਧਿਤ ਜਾਣਕਾਰੀ ਜਾਣਨਾ ਚਾਹੁੰਦੇ ਹੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਤੇ ਸਪੋਰਟ ਕਰਨੀ ਹੈ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਤੇ ਇਸ ਪੇਜ ਨਾਲ ਜੁੜੇ ਰਹੋ।